ਪੰਜਾਬ ਦੇ ਵਿੱਚ ਇੱਕ ਵੱਡਾ ਠੱਗ ਮਾਲਕ ਟਰੱਕ ਤੇ ਮੋਟਰਸਾਈਕਲ ਦਾ ਨੰਬਰ ਲਗਾ ਕੇ ਲੱਖਾਂ ਰੁਪਏ ਦਾ ਮਾਲ ਲੈ ਕੇ ਫਰਾਰ ਹੋਇਆ ਹੈ। ਇੱਥੋਂ ਤੱਕ ਕਿ ਕੰਡਾ ਪਰਚੀਆਂ ਉੱਤੇ ਵੀ ਫਰਜ਼ੀ ਨਾਮ ਲਿਖ ਕੇ ਠੱਗੀ ਨੂੰ ਦਿੱਤਾ ਹੈ ਅੰਜਾਮ। ਅਕਸਰ ਹੀ ਠੱਗਾਂ ਵੱਲੋਂ ਕਈ ਤਰ੍ਹਾਂ ਦੇ ਢੰਗ ਤਰੀਕੇ ਵਰਤ ਕੇ ਲੋਕਾਂ ਨਾਲ ਠੱਗੀ ਮਾਰੀ ਜਾਂਦੀ ਹੈ। ਅਜਿਹਾ ਹੀ ਇੱਕ ਮਾਮਲਾ ਟਰੱਕ ਮਾਲਕ ਵੱਲੋਂ ਦੁਹਰਾਇਆ ਗਿਆ ਹੈ, ਜਿਸ ਨੇ ਆਪਣੇ ਟਰੱਕ ਉੱਪਰ ਜਾਲੀ ਨੰਬਰ ਪਲੇਟ ਲਗਾ ਕੇ ਭਰੇ ਮਾਲ ਨਾਲ ਆਪਣੇ ਟਰੱਕ ਸਮੇਤ ਫਰਾਰ ਹੋ ਗਿਆ। ਇਸ ਠੱਗੀ ਦਾ ਸ਼ਿਕਾਰ ਹੋਏ ਰਾਜੇਸ਼ ਕੁਮਾਰ ਨੇ ਦੱਸਿਆ ਕਿ ਬੀਤੀ 28 ਅਤੇ 29 ਨਵੰਬਰ ਨੂੰ ਉਹਨਾਂ ਨੇ ਇੱਕ ਕਿਸਾਨ ਇੰਦਰਜੀਤ ਸਿੰਘ ਪੁੱਤਰ ਪਰਸ਼ੋਤਮ ਸਿੰਘ ਦੇ ਘਰੋਂ ਲੱਖਾਂ ਰੁਪਏ ਦੀ ਮੱਕੀ ਦੋ ਟਰੱਕਾਂ ਵਿੱਚ ਲੋਡ ਕਰਵਾਈ ਸੀ, ਜਿਨ੍ਹਾਂ ਵਿੱਚੋਂ ਇੱਕ ਟਰੱਕ ਹਰਮਨ ਸਿੰਘ ਦਾ ਸੀ। ਰਾਜੇਸ਼ ਕੁਮਾਰ ਨੇ ਦੱਸਿਆ ਕਿ ਉਹ ਖੁਦ ਮਾਲ ਲੋਡ ਕਰਨ ਤੋਂ ਬਾਅਦ ਅੱਡਾ ਸਿੱਧਵਾਂ ਦੇ ਨੇੜੇ ਤਿੱਬੜ ਤੱਕ ਹਰਮਨ ਸਿੰਘ ਦੀ ਗੱਡੀ ਵਿੱਚ ਬੈਠ ਕੇ ਆਇਆ। ਇਸ ਦੌਰਾਨ ਹਰਮਨ ਸਿੰਘ ਆਪਣੇ ਪਿੰਡ ਨੂੰ ਇਹ ਬਹਾਨਾ ਮਾਰ ਕੇ ਮੁੜ ਗਿਆ ਕਿ ਉਸ ਦੀ ਮਾਂ ਬਿਮਾਰ ਹੈ, ਇਸ ਲਈ ਉਹ ਆਪਣੀ ਦੂਸਰੀ ਗੱਡੀ ਉੱਪਰ ਬੈਠ ਕੇ ਸੁਜਾਨਪੁਰ ਨੂੰ ਰਵਾਨਾ ਹੋ ਗਏ। ਜਦੋਂ ਅਗਲੇ ਦਿਨ ਵੀ ਹਰਮਨ ਸਿੰਘ ਟਰੱਕ ਲੈ ਕੇ ਨਾ ਪਹੁੰਚਿਆ ਤਾਂ ਉਹਨਾਂ ਨੇ ਜਦੋਂ ਸੰਪਰਕ ਕੀਤਾ ਤਾਂ ਉਸਨੇ ਦੱਸਿਆ ਕਿ ਉਹ ਜਲਦੀ ਹੀ ਪਹੁੰਚ ਰਿਹਾ ਹੈ। ਇਸ ਉਪਰੰਤ ਹਰਮਨ ਸਿੰਘ ਨੇ ਆਪਣਾ ਫੋਨ ਨੰਬਰ ਬੰਦ ਕਰ ਲਿਆ। ਉਹਨਾਂ ਨੇ ਦੱਸਿਆ ਕਿ ਉਹ ਖੁਦ ਹਰਮਨ ਸਿੰਘ ਦੇ ਪਿੰਡ ਪਹੁੰਚੇ, ਜਿੱਥੇ ਉਸ ਦੀ ਪਤਨੀ ਅਤੇ ਬੱਚਿਆਂ ਨੇ ਕਿਹਾ ਕਿ ਸਾਨੂੰ ਹਰਮਨ ਸਿੰਘ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਨੇ ਦੱਸਿਆ ਕਿ ਇਸ ਉਪਰੰਤ ਉਹਨਾਂ ਨੂੰ ਅਹਿਸਾਸ ਹੋਇਆ ਕਿ ਹਰਮਨ ਸਿੰਘ ਨੇ ਉਹਨਾਂ ਨਾਲ ਠੱਗੀ ਮਾਰੀ ਹੈ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ।
ਭਾਜੀ, ਇਹ 28 29 ਤਰੀਕ ਨੂੰ ਮਾਲ ਲੋਡ ਹੋਇਆ, 564 ਕੱਟੇ ਹੋਏ ਆ, 269 ਕੁਇੰਟਲ 40 ਕਿਲੋ ਮਾਲ ਲੋਡ ਮੀਆਂ ਪਿੰਡ ਤੋਂ ਕੀਤਾ ਸੀ, ਰਈਆ ਤੇ ਮੀਆਂ ਪਿੰਡ ਤੋਂ।
ਇਹ ਕਿੱਥੇ ਲੈ ਕੇ ਜਾਣਾ ਸੀ ਮਾਲ?
ਇਹ ਇੰਦਰਜੀਤ ਸਿੰਘ ਤੋਂ ਮਾਲ ਲੱਦਿਆ ਸੀ ਜੀ। ਅਸੀਂ ਸੌਦਾ ਕਰਾਉਣ ਵਾਲੇ ਸੀ, ਕਠੂਆ ਵਿਖੇ ਲੈ ਕੇ ਜਾਣਾ ਸੀ ਜੀ।
ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ?
ਇਹ ਜੀ PB 06R 9992 ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਂ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਸੀ ਜੀ।
ਅਸਲ 'ਚ ਨਾਂ ਕੀ ਹੈ?
ਅਸਲ 'ਚ ਨਾਂ ਜਿਹੜਾ ਇਹਦਾ ਜੀ ਹਰਮਨ ਸਿੰਘ, ਪੁੱਤਰ ਸ਼ਮਸ਼ੇਰ ਸਿੰਘ, ਵਾਸੀ ਲਾਲਪੁਰ। ਹਾਂਜੀ, ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਅਸੀਂ ਆਏ ਸੀ, ਜਦੋਂ ਇਹ ਗੱਡੀ ਲੋਡ ਕੀਤੀ ਆ, ਸਿੱਧਵਾਂ ਤੱਕ ਮੈਂ ਨਾਲ ਆਇਆ। ਸਿੱਧਵਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਆ, ਮੈਂ ਉਹਦਾ ਪਤਾ ਲੈ ਕੇ ਤੇ ਵਾਪਸ ਆਈ ਨਾ, ਤੁਸੀਂ ਮੈਨੂੰ ਅੱਗੇ ਉਡੀਕੋ ਗੁਰਦਾਸਪੁਰ।
ਤੇ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ?
ਅਸੀਂ ਨਾਲ ਹੀ ਜੀ।
ਤੇ ਕੰਡਾ ਵੀ ਆਪ ਹੀ ਕਰਾਇਆ ਨੇ?
ਕੰਡਾ ਵੀ ਆਪ ਕਰਾਇਆ, ਉਹ ਵੀ ਸਾਡੇ ਨਾਲ ਹੀ। ਕੰਡੇ ਦੀ ਵੀ ਜਿਹੜੀ ਵੀਡੀਓ ਆ।
ਕਿੰਨੀਆਂ ਗੱਡੀਆਂ ਲੋਡ ਕੀਤੀਆਂ?
ਅਸੀਂ ਦੋ ਗੱਡੀਆਂ ਲੋਡ ਕੀਤੀਆਂ ਸੀ ਜੀ।
ਅੱਛਾ, ਦੂਜੀ ਗੱਡੀ ਸਹੀ ਸਲਾਮਤ ਆ?
ਦੂਜੀ ਗੱਡੀ ਸਹੀ ਸਲਾਮਤ ਹੈ।
ਅੱਛਾ।
ਆਏ ਵੀ ਇਕੱਠੇ ਆ, ਮੈਂ ਇਹਦੀ ਗੱਡੀ 'ਚ ਬਹਿ ਕੇ ਆਇਆ, ਦੂਜੀ ਗੱਡੀ ਪਿੱਛੇ ਸੀ। ਜਦੋਂ ਸਿੱਧਵਾਂ ਤੱਕ ਆਇਆ ਤਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਹੈ ਜੀ, ਤੇ ਮੈਂ ਉਹਦਾ ਪਤਾ ਲੈ ਕੇ ਘਰੋਂ ਆਇਆ, ਤੁਸੀਂ ਮੈਨੂੰ ਅੱਗੇ ਉਡੀਕੋ। ਅਸੀਂ ਇਹਨੂੰ ਉਡੀਕਦੇ ਰਹੇ ਗੁਰਦਾਸਪੁਰ ਬਾਈਪਾਸ ਤੇ, ਇਹਦਾ ਫੋਨ ਬੰਦ ਹੋ ਗਿਆ। ਅਸੀਂ ਕਿਹਾ ਹੋ ਸਕਦਾ ਮਾਤਾ ਜੀ ਜਲਦੀ ਬਿਮਾਰ ਹੋਏਗੀ ਤੇ ਕੱਲ੍ਹ ਆ ਜਾਏਗਾ। ਫਿਰ ਇਹ 30 ਤਰੀਕ ਨੂੰ 5 ਵਜੇ ਇਹਦਾ ਫੋਨ ਆਇਆ ਵੀ ਮੈਂ ਆ ਰਿਹਾ। ਫਿਰ ਉਸ ਤੋਂ ਬਾਅਦ ਵੀ ਫੋਨ ਇਹਦਾ ਬੰਦ ਹੋ ਗਿਆ। ਉਸੇ ਵੇਲੇ ਅਸੀਂ 30 ਤਰੀਕ ਨੂੰ ਇਹਦੇ ਘਰ ਆਏ ਹਾਂ। ਇਹ ਸਾਨੂੰ ਘਰ ਇਹਦੀ ਜਨਾਨੀ ਕਹਿੰਦੀ ਵੀ ਸਾਨੂੰ ਪਤਾ ਨਹੀਂ ਬਿੱਟੂ ਦੀ, ਇਹਦੀ ਮਾਤਾ ਜਿਹੜੀ।
ਤੇ ਅਸਲੀ ਨਾਂ ਵੀ ਇਹਦਾ ਪਤਾ ਕੀਤਾ, ਇਹਦਾ ਨਾਂ ਹਰਮਨ ਸਿੰਘ ਹੈ। ਪਹਿਲਾਂ ਵੀ ਇਹਨੇ ਸਾਡੇ ਕੋਲੋਂ DOC ਦੇ ਫੇਰੇ ਲਾਏ ਸੀ ਬਾਲ ਕ੍ਰਿਸ਼ਨ ਮਿੱਤਲ ਦੇ ਸ਼ੈਲਰ ਤੋਂ ਸ਼੍ਰੀਨਗਰ ਦੇ। ਉਹਦੇ 'ਚ ਵੀ ਇਹਦਾ ਗੱਡੀ ਦਾ ਨੰਬਰ PB 06B 0832 ਹੈ, B ban ਵਾਲੀ।
ਤੇ ਹੁਣ ਇਹਨੇ ਬਦਲ ਲਿਆ ਨੰਬਰ?
ਤੇ ਹੁਣ ਇਹਨਾਂ ਨੰਬਰ ਜਾਲੀ ਲਾ ਕੇ, ਬਿਨਾ ਇੰਡੀਆ ਤੋਂ, ਇੰਡੀਆ ਨੰਬਰ ਤੋਂ ਪਲੇਟਾਂ ਲਾ ਕੇ ਤੇ ਮਾਲ ਲੱਦਿਆ ਹੈ। ਪਹਿਲਾਂ ਇਹਦੀ ਪਹਿਲਾਂ ਸਰ, ਇਹ ਅੱਗੇ ਵੀ ਲੱਦਿਆ, ਸੋਚਿਆ ਵਿਸ਼ਵਾਸ ਹੀ।
ਤੇ ਤੁਸੀਂ ਉਦੋਂ ਨਹੀਂ ਵੇਖਿਆ ਵੀ ਇੱਥੇ ਇੰਡੀਆ ਦੀਆਂ ਪਲੇਟਾਂ ਨਹੀਂ ਲੱਗੀਆਂ?
ਅੱਗੇ ਵੀ ਉਸ ਤੋਂ ਵੀ 2-4 ਸਾਲ ਪਹਿਲਾਂ ਇਹਨੇ ਸਾਡਾ ਮਾਲ ਲੱਦਿਆ ਸੀ। ਇਹਦੇ ਕੋਲ 10 ਚੱਕੀ ਗੱਡੀ ਹੁੰਦੀ ਸੀ, ਕਿਰਾਏ ਤੇ ਕਿਸੇ ਦੀ ਚਲਾਉਂਦਾ ਸੀ। ਹੁਣ ਤੇ ਇਹਦੇ ਕੋਲ ਆਪਣੀ ਗੱਡੀ ਹੈ। ਉਦੋਂ ਦਾ ਸਾਡਾ ਪੁਰਾਣਾ ਇਹਦੇ ਨਾਲ ਲਿੰਕ ਸੀ, ਪੁਰਾਣਾ ਮਾਲ ਢੋਂਦਾ ਸੀ, FC ਇਹਦਾ ਬੋਧੀ ਸ਼ਾਹ ਦਾ ਮਾਲ ਢੋਂਦਾ ਸੀ। ਲੇਕਿਨ ਇਹਨੇ ਇਹ ਜਿਹੜਾ ਪਤਾ ਨਹੀਂ ਵੀ ਇਹ ਫਰਾਡੀ ਬੰਦਾ ਹੋਏਗਾ। ਇਹ ਤੇ ਗੁੱਡ ਫੇਥ ਤੇ ਇਹਨੇ ਵਿਸ਼ਵਾਸ ਆਪਣਾ ਤੋੜਿਆ ਜੀ।